ਸੂਟ ਬਹੁਤ ਸੋਹਣੇ ਸੋਹਣੇ ਆ, ਕਿਆ ਬਾਤ ਹੈ। ਹੈਂ? ਇਹ ਸਾਲਾ ਇੱਕ ਵਾਰ ਤਾਂ ਇਹਦੇ ਵਿੱਚ ਡਰ ਜਿਹਾ ਲੱਗਦਾ ਚੜ੍ਹਨੇ ਨੂੰ, ਹਨਾ?
ਆ ਪਿੱਛੇ ਜਾ ਕੇ ਬੁੜੀ ਨਹੀਂ ਡਿੱਗੀ ਪੁੱਠੀ ਜਗ੍ਹਾ ਉੱਪਰ ਤੇ। ਉਹ ਐਦੇ ਬੜਾ ਖੜੀ ਦੇਖੀ ਕਿ ਪੈਰ ਕਿੱਥੇ ਰੱਖਣਾ। ਉਹ ਪਹਿਲੇ ਨੇ ਮਾਰਿਆ ਧੱਕਾ, ਦਾਲ ਨਹੀਂ ਪਾਉਣੀ ਹੋਣੀ। ਉਹ ਡਰੀ ਜਾਵੇ, ਪੌਡਾ ਤੇ ਨਿਕਲਦਾ ਨਹੀਂ। ਇਹ ਸਾਵਾਂ ਆਈ ਜਾਂਦੇ ਥੱਲੇ ਤੇ।
ਇਸ ਮੁੰਡੇ ਨੂੰ ਨੌਲੇਜ ਆ ਸਾਡੇ ਨੂੰ ਸਾਰੀ ਉਰੇ ਦੀ, ਹੈਂ। ਭਾਜੀ, ਇਹ ਘੁੰਮਦਾ ਰਿਹਾ ਉਰੇ, ਮੈਂ ਤਾਂ ਹੈਰਾਨ ਆ।
ਇਹ ਪਤਾ, ਚਲੋ ਅੱਜ ਕੱਲ੍ਹ ਦੇ ਕਹਿੰਦੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਲਓ ਜੀ, ਅੱਜ ਤੁਸੀਂ ਵਿਊ ਚੈੱਕ ਕਰ ਸਕਦੇ ਆ। ਅੱਜ ਆਏ ਹੋਏ ਆ ਜੀ ਅਲਾਂਟੇ ਮਾਲ। ਅੱਜ ਭਾਈ ਪ੍ਰਾਹੁਣਾ ਸਾਹਿਬ ਜਿਹੜੇ ਪਨਿਆਲੀ ਵਾਲੇ ਆ, ਉਹ ਕਹਿੰਦੇ ਵੀ ਅਲਾਂਟੇ ਮਾਲ ਜਾਣਾ, ਹਨਾ। ਤੇ ਨਾਲ ਸਾਡੇ ਦੋ ਮੈਂਬਰ ਹੋਰ ਆ ਭਾਈ। ਉਹ ਦੋ ਮੈਂਬਰ, ਇੱਕ ਮੈਂਬਰ ਸਾਡਾ ਗਿਆ ਹੋਇਆ ਜੀ ਵਾਸ਼ਰੂਮ, ਤੇ ਦੂਜਾ ਮੈਂਬਰ ਸਾਡੇ ਨਾਲ ਆ। ਮੈਂ ਤੁਹਾਡੀ ਕਰਾਉਂਦਾ ਇੰਟਰੋਡਕਸ਼ਨ ਉਹਨਾਂ ਦੇ ਨਾਲ ਵੀ। ਤੇ ਅੱਜ ਮੈਂ ਕਿਹਾ ਭਾਈ ਘੁੰਮ ਫਿਰ ਆਉਂਦੇ ਆ, ਚਲੋ ਹਨਾ, ਕਮਾਈ ਤਾਂ ਸਾਰੀ ਉਮਰੇ ਕਰਨੀ ਆ। ਤੇ ਫਿਰਦੇ ਆ ਜੀ। ਲਓ ਜੀ, ਪ੍ਰਾਹੁਣਾ ਸਾਹਿਬ ਇੱਧਰ ਫਿਰਦੇ ਆ ਭਾਈ, ਹੈਂ, ਮਾਲ ਦੇ ਵਿੱਚ। ਹੋਰ ਪ੍ਰਾਹੁਣਾ ਸਾਹਿਬ ਠੀਕ ਆ ਜੀ?
ਵਧੀਆ, ਵਧੀਆ, ਵਧੀਆ।
ਅੱਜ ਭਾਈ ਟੌਰ ਏ ਬਹੁਤ ਕੱਢੀ ਵੀ, ਅੱਜ ਪਤਾ ਲੱਗਦਾ ਵੀ ਹਾਂ ਇੰਗਲੈਂਡ ਵਾਲੇ ਆ।
ਬਿਲਕੁਲ, ਉਹ ਪਤਾ ਲੱਗਣਾ ਜੇ ਬੰਦਾ ਆਉਂਦਾ ਫਿਰ ਤਾਂ ਦੇਖਣਾ ਚਾਹੀਦਾ ਬੰਦੇ ਨੂੰ ਵੀ ਚੱਲੇ ਕਿਤੇ ਅਸੀਂ।
ਹਾਂ, ਕਿਤੇ ਆਉਣ ਜਾਣ ਵਾਸਤੇ ਤਾਂ ਟੌਰ ਫਿਰ ਕੱਢਣੀ ਓ ਪੈਂਦੀ।
ਬਿਲਕੁਲ, ਬਿਲਕੁਲ, ਬਿਲਕੁਲ।
ਨਾ, ਨਾ, ਠੀਕ ਆ ਜੀ। ਮਿਲੋ ਇੱਧਰ ਭਾਜੀ ਨੂੰ। ਹੋਰ ਭਾਜੀ?
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਮਨਵੀਰ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਠੀਕ ਆ ਭਾਈ? ਅੱਜ ਭਾਜੀ ਦੀ ਵੈਸੇ ਟੌਰ ਆ ਪੂਰੀ, ਹੈਂ। ਅੱਜ ਤਾਂ ਬਹਿ ਜਾ ਬਹਿ ਜਾ ਕਰਾਈ ਪਈ ਆ। ਅੱਜ ਫੇਰ ਅਲਾਂਟਾ ਘੁੰਮਣਾ ਭਾਜੀ, ਹੈਂ?
ਹਾਂ, ਅਲਾਂਟਾ ਜੀ।
ਹਾਂ।
ਅੱਜ ਮਨਵੀਰ ਸਿੰਘ ਕਹਿੰਦਾ ਵੀ ਅਲਾਂਟੇ ਘੁੰਮ ਕੇ ਆਣਾ।
ਵੀ ਅੱਜ ਅਲਾਂਟੇ ਘੁੰਮ ਕੇ ਆਣਾ।
ਅੱਜ ਕਹਿੰਦਾ ਪੈਸੇ ਖਰਚਣੇ ਖਰਚਣੇ, ਮੁੰਡਾ ਕਹਿੰਦਾ।
ਹਾਂ, ਵੀ ਅੱਜ
ਚੱਲੀਏ ਅਸੀਂ ਵਿਹਲੇ ਤੇ ਮੀਂਹ ਪਿਆ ਵਾ ਰਾਤ ਦਾ।
ਉਹ ਨਾਲੇ ਪਾਪਾ ਨੂੰ ਤਨਖਾਹ ਮਿਲੀ ਵੀ ਆ।
ਇਹ ਵੀ ਹੈ ਜੀ। ਆਹ ਸੈਲਰੀ ਆਈ ਹੋਈ ਹੈ।
ਸੈਲਰੀ ਆਈ ਹੋਈ ਆ।
ਹਾਂ ਜੀ, ਹਾਂ ਜੀ।
ਮਨਵੀਰ ਕਹਿੰਦਾ ਭਾਈ ਅੱਜ ਅਲਾਂਟੇ ਜਾਣਾ।
ਹਾਂ ਜੀ, ਹਾਂ ਜੀ, ਸਹੀ ਗੱਲ ਹੈ ਜੀ।
ਦੇਖੀਏ ਫੇਰ ਅਲਾਂਟੇ ਦੇ ਨਜ਼ਾਰੇ।
ਧਾਨਾਂ ਦੇ ਭੁਲੇਖੇ ਧਾਨਾਂ ਨੂੰ ਵੀ ਪਾਣੀ ਮਿਲ ਜਾਊ। ਅਸੀਂ ਵੀ ਲੈ ਜਾਵਾਂਗੇ ਕੁਛ, ਨਾਲੇ ਲੱਭ ਲੁੱਭ ਕਰਦੇ ਰਹੇ।
ਅਸੀਂ ਵੀ ਜਰਾਬਾਂ ਜਰੂਬਾਂ ਲੈ ਜੂਗੇ।
ਮੁੰਡੇ ਅੱਜ ਤੱਕ ਮੈਂ ਕਿਹਾ ਭਾਈ ਯਾਰ ਝੋਨੇ ਆਊਗਾ ਤਾਂ ਮੈਂ ਸ਼ਾਪਿੰਗ ਕਰਾਉਂਗਾ।
ਹਾਂ।
ਕਹਿੰਦਾ ਨਹੀਂ, ਸੈਲਰੀ ਆ ਗਈ।
ਸੈਲਰੀ ਆ ਗਈ। ਇਹ 2-3 ਦਿਨ ਦਾ ਅਕਾਊਂਟ ਦੇਖੀ ਜਾਂਦਾ ਤਾ, ਹੈ ਜੀ।
ਉੱਪਰ ਨੂੰ ਚੱਲੀਏ, ਉੱਪਰ।
ਅਲਾਂਟੇ ਚੱਲੀਏ।
ਅਲਾਂਟੇ ਚੱਲੀਏ ਭਾਈ।
ਹਾਂਜੀ, ਹਾਂਜੀ।
ਤੇ ਉਧਰ ਨੂੰ ਚੱਲਦੇ ਆ। ਲਓ ਭਾਈ, ਦੇਖੋ ਅਲਾਂਟੇ ਦੇ ਨਜ਼ਾਰੇ ਫਿਰ, ਹੈਂ। ਚਲੋ ਭਾਈ। ਫੇਰ ਚੱਲ ਪੈਂਦਾ ਕੰਮ, ਹਾਂ। ਹੈਂ? ਇੱਕ ਦੋ ਵਾਰ ਓਪਰਾ ਜਿਹਾ ਲੱਗਦਾ।
ਪਹਿਲੀ ਪਹਿਲੀ ਵਾਰ।
ਵਾਹ, ਇੱਥੇ ਆ ਕੇ ਥੋੜਾ ਓਪਰਾ ਜਿਹਾ ਲੱਗਦਾ।
ਮੁੰਡੇ ਨੂੰ ਪਤਾ ਵੀ ਅੱਜ ਫੋਟੋ ਖਿੱਚੀਆਂ ਹੋਈਆਂ।
ਹਾਂ, ਮਾਮੇ ਨੇ ਕਰ ਦੇਣਾ, ਖਿੱਚ ਮੈਂ ਬਣਾ ਦੇਣਾ।
ਅੱਛਾ, ਇਹ ਦੁਬਈ ਵਾਲੇ ਆ ਗਏ ਇੱਧਰ। ਠੀਕ ਆ, ਠੀਕ ਆ, ਠੀਕ ਆ। ਇਹ ਦੁਬਈ ਦੀ ਲੁੱਕ ਆ ਗਈ ਸਾਰੀ ਇੱਧਰ। ਹਾਂ, ਅੱਤਰ ਇੱਤਰ। ਲਓ। ਬਹੁਤ ਸੋਹਣੇ ਸੋਹਣੇ। ਇਹੋ ਜਿਹਾ ਸ਼ੀਸ਼ਾ ਚਾਹੀਦਾ ਜੀ ਜਾਂ ਘਰਾਂ, ਹਨਾ?
ਹੈਂ?
ਇਹੋ ਜਿਹਾ ਸ਼ੀਸ਼ਾ ਚਾਹੀਦਾ ਘਰਾਂ।
ਲਾਏ ਲਈ ਵੀ ਲੈ ਕੇ ਲੈ ਚੱਲੀਏ ਫਿਰ।
ਇੱਕ ਕੰਧ ਇਹਦੇ ਜੋਗੀ ਹੋਆ। ਦੇਖੋ ਤਾਂ ਭਾਜੀ ਕਿਹੋ ਜੀ ਹੈ ਫਰੈਗਨੈਂਸ। ਮਨਵੀਰ ਨੇ ਫੋਟੋ ਖਿੱਚਣੀ ਆ, ਪਰਾਂ ਨੂੰ ਹੋ ਜਾਓ ਕਹਿੰਦਾ।
ਆ ਰਹੀ, ਤੈਨੂੰ ਵੀ ਲੈ ਲਾ ਵਿੱਚ ਭਾਈ।
ਕੱਲੇ ਕੱਲੇ ਦੀ ਉਹ ਖਿੱਚਣੀ ਕਹਿੰਦਾ। ਲਓ ਭਾਈ, ਇੱਧਰ ਦਾ ਆ ਗਿਆ ਲੇਡੀਜ਼ ਦਾ ਸਮਾਨ ਜੀ। ਇੱਧਰ ਨਹੀਂ ਭਾਈ ਅਸੀਂ ਜਾ ਸਕਦੇ। ਫੋਟੋ ਖਿੱਚੂਗਾ ਮੁੰਡਾ, ਮੰਮੀ ਨੂੰ ਦਿਖਾਣੀ ਨੇ ਫੋਟੋ ਵੀ ਮੰਮੀ ਆਹ ਸਮਾਨ ਕੋਲ ਤੇ ਪਾਪਾ ਲੰਘੇ ਆਏ, ਦੇਖ ਲਾ ਵੀ ਲਿਆ ਨਹੀਂ ਕੁਛ ਮੰਮੀ।
ਨਾ, ਨਾ, ਇਹਨਾਂ ਘਰ ਪਟਿਆਲਾ ਦਾ ਹੀ।
ਹਾਂ।
ਹੋਰ ਇਹਨਾਂ।
ਅੱਛਾ ਜੀ।
ਪਹਿਲਾਂ ਕਹੀ ਜਾਣਾ ਮੇਰੇ ਕੁਛ ਨਹੀਂ ਲੈਣਾ, ਫਿਰ ਬਾਅਦ ਚ ਪਟਿਆਲਾ ਲੈਣਾ।
ਅੱਛਾ ਜੀ। ਮਨਵੀਰ, ਅੱਜ ਫਿਰ ਪਟਿਆਲੇ ਲੈਣੇ ਪਾਪਾ ਵੀ ਯਾਰ ਡੈਡੀ ਦਵਾਉਣਾ ਕੁਛ।
ਮੰਮੀ ਨਹੀਂ ਮੰਨਦੀ। ਹਾਂ ਭਾਈ।
ਠੀਕ ਆ, ਠੀਕ ਆ।
ਹਾਂ, ਕਹਿੰਦਾ ਜੇ ਮਾਂ ਉਹਨੇ ਨਹੀਂ ਕੁਝ ਵੀ ਲੈਣ ਦੇਣਾ।
ਹਾਂ।
ਹਾਂ, ਉਹਨੇ ਤਾਂ ਹੀ ਛੁੱਟੀ ਕੀਤੀ ਹੈ ਸਪੈਸ਼ਲ।
ਅੱਛਾ। ਹਾਂ, ਵੀ ਅੱਜ ਪਾਪਾ ਨੇ ਜਾਣਾ ਕੱਲਿਆਂ ਨੇ ਨਾਲ।
ਤੁਰਦੇ ਤੁਰਦੇ ਭੁੱਖ ਲੱਗ ਗਈ।
ਆ ਦੇਖੋ, ਭੁੱਖ ਲੱਗ ਗਈ। ਚੱਲ ਚੱਲ, ਖਾਈਏ ਕੁਛ।
ਲਓ ਜੀ।
ਪਲਾਂਟੇ ਦੀ ਨਾ ਇੱਕ ਆਈਸਕ੍ਰੀਮ ਹੁੰਦੀ ਹੈ ਜਾਲੀ, ਜਿਹੜੇ ਕਿ ਇਹ ਬਹੁਤ ਲੰਬੀ ਹੁੰਦੀ ਹੈ, ਨਿਕਲੀ ਕੋਨ ਵਾਲੀ ਹੁੰਦੀ ਹੈ।
ਇਹ ਮੈਨੂੰ ਲੱਗਦਾ ਪਹਿਲਾਂ ਹੀ ਸਰਚ ਕਰਕੇ ਆਇਆ ਵਾ।
ਨਹੀਂ, ਨਹੀਂ, ਪਿਛਲੀ ਵਾਰ ਆਇਆ ਸੀ, ਉਦੋਂ ਖਾਧੀ ਸੀ, ਬਹੁਤ ਸਵਾਦ।
ਅੱਛਾ।
ਇਹ ਹਾਈਬ੍ਰਿਡ ਹੈ ਜੀ ਮਾਲ। ਹਾਈਬ੍ਰਿਡ ਕਹਿੰਦਾ।
ਨਾ, ਨਾ, ਠੀਕ। ਇਹ ਭਾਈ ਮਾਡਰਨ ਜ਼ਮਾਨਾ ਅੱਜ ਕੱਲ੍ਹ ਦਾ।
ਮਾਡਰਨ ਜ਼ਮਾਨਾ ਅੱਜ ਕੱਲ੍ਹ ਤੇਜ਼ ਹੈ।
ਬਿਲਕੁਲ।
ਠੀਕ ਹੈ, ਪਹਿਲਾਂ ਖਾ ਪੀ ਲਈਏ।
ਹਾਂ, ਬਿਲਕੁਲ, ਬਿਲਕੁਲ।
ਬਾਕੀ ਬਾਅਦ ਚ ਸ਼ਾਪਿੰਗ ਵਗੈਰਾ ਦੇ।
ਬਾਕੀ ਬਾਅਦ ਚੋਂ ਕਰਦੇ ਆ ਸ਼ਾਪਿੰਗ। ਲਓ ਜੀ, ਮਾਲ ਭਾਈ ਬਹੁਤ ਵੱਡਾ ਔਰ ਬਹੁਤ ਸੋਹਣਾ। ਬਹੁਤ ਟਾਈਮ ਪਹਿਲਾਂ ਆਇਆ ਤਾ ਮੈਂ ਤਾਂ, ਤਕਰੀਬਨ ਘੱਟੋ ਘੱਟ ਵੀ ਮੈਂ ਕਹਿੰਦਾ ਵੀ 10 ਸਾਲ ਹੋ ਗਏ ਹੋਣੇ ਪਹਿਲਾਂ ਆਏ ਤੇ, ਹੁਣ ਤਾਂ ਬਹੁਤ ਦੇਰ ਬਾਅਦ ਗੇੜਾ ਵੱਜਿਆ। ਕੰਮਾਂ ਕਾਰਾਂ 'ਚੋਂ ਟਾਈਮ ਲੱਗਦਾ ਨਹੀਂ ਜੀ।
ਲਓ ਜੀ, ਦੇਖੋ ਕੱਪੜਾ ਅਲਾਂਟੇ ਮਾਲ ਦਾ। ਜੈਸਮੀਨ ਨਹੀਂ ਹੈਗੀ ਨਾਲ, ਉਹਨੇ ਕਹਿਣਾ ਮੈਂ ਆਹ ਲੈਣਾ ਮੈਂ ਤਾਂ। ਬੰਦੇ ਸਾਡੇ ਭੱਜੇ ਹੀ ਜਾਂਦੇ, ਮੈਨੂੰ ਲੱਗਦਾ ਬੂਟ ਦੇਖੂਗੇ। ਬਾਈ ਉਰੇ ਤਾਂ ਵੈਰਾਈਟੀ ਉਹ ਬਹੁਤ ਪਈ ਆ। ਲਓ ਜੀ, ਅੱਗੇ ਆ ਗਏ ਸ਼ੂਜ਼, ਸਲੀਪਰ, ਜੁੱਤੀਆਂ ਤੇ
ਕਿੰਨੇ ਪਰਸੈਂਟ ਆਫ? ਇਹਦਾ ਤਾਂ ਨਹੀਂ ਆਫ ਹੈ?
750 ਆਫ ਹੈ, 7000 ਰੁਪਏ, 500।
ਬਸ ਠੀਕ।
ਅੱਛਾ, ਨੀਚੇ ਲਿਖਿਆ ਹੋਇਆ।
ਸ਼ਾਪ 4500, 750 ਆਫ।
ਉੱਥੇ ਤੇ ਦੇਖਦੇ
ਹੈਂ? ਹਾਂ, ਕਿੱਥੇ ਨੇ?
ਚੇਂਜ ਕਰਦੇ, ਚੇਂਜ ਕਰਦੇ।
ਹਾਂ।
ਐਤਕੀ ਕਹਿੰਦਾ ਹੋਰ ਜਗ੍ਹਾ ਲੈ ਲੈਣੀ।
ਫਿਰ ਚੇਂਜ ਕਰਨਾ ਪੈਂਦਾ ਫਿਰ।
ਲਓ ਭਾਈ, ਟੇਚੀਆਂ ਹੀ ਟੇਚੀਆਂ। ਪਤਾ ਨਹੀਂ ਕਿਹੜੀ ਟੇਚੀ ਪਰ ਕਿਹਦਾ ਨਾਮ ਲਿਖਿਆ ਵਾ, ਕਿਹੜਾ ਦੇਸ਼ ਲਿਖਿਆ ਵਾ, ਕੈਨੇਡਾ, ਅਮਰੀਕਾ, ਇੰਗਲੈਂਡ। ਲਓ ਭਾਈ, ਆਹ ਦੇਖੋ, ਆਂਦੀ ਰਾਜਿਆਂ ਦੀ ਲੁੱਕ।
ਉਹ ਹੈ।
ਹੈ ਭਾਜੀ?
ਸ਼ੇਰਵਾਨੀ ਵਗੈਰਾ।
ਸ਼ੇਰਵਾਨੀਆਂ ਬੰਦੇ ਨੇ ਪਾ ਕੇ ਕਿਤੇ ਪੱਗ ਪੁੱਗ ਸਜਾਈ ਵੀ ਹੋਵੇ, ਵਧੀਆ ਹੈ ਨਾ।
ਵਿਆਹਾਂ ਦੇ। ਵਧੀਆ, ਹਾਂ, ਵਧੀਆ।
ਰਾਜਿਆਂ ਵਾਲੀ ਉਹ ਲੁੱਕ ਆਉਂਦੀ ਹੈ ਨਾ।
ਐਸੇ ਕਰਕੇ।
ਹਾਂ।
ਹਾਂ, ਤੇ ਸਰਵਾਲੀਆਂ ਵਾਸਤੇ ਵੀ ਨਾਲ ਹੀ।
ਹਾਂ, ਬਿਲਕੁਲ, ਬਿਲਕੁਲ। ਸਰਵਾਲਿਆਂ ਵਾਸਤੇ ਵੀ ਨਾਲੇ ਆ।
ਉਹਨਾਂ ਦੇ ਅੰਦਰ ਹੀ ਆ।
ਨਹੀਂ, ਨਹੀਂ, ਕੋਈ ਨਹੀਂ, ਕੋਈ ਨਹੀਂ। ਲਓ ਜੀ, ਹੁਣ ਅਸੀਂ ਆ ਗਏ ਕੈਫੇ ਇੰਡੀਅਨ, ਹੈਂ।
ਆ ਚੱਕ ਰੱਖ ਇੱਧਰ ਸਾਈਡ ਨੂੰ।
ਤੇ ਹੁਣ ਭਾਈ ਮੰਗਾਈਏ ਕੁਛ ਖਾਣ ਨੂੰ। ਜਵਾਨ ਸਾਡਾ ਕਹਿੰਦਾ ਵੀ ਕੁਛ ਛਕਣਾ ਪਹਿਲਾਂ, ਹੈਂ, ਫੇਰ ਘੁੰਮਣਾ ਕਹਿੰਦਾ। ਤੇ ਹੁਣ ਫੇਰ ਕੀ ਆਰਡਰ ਦਿੱਤਾ ਮਨਵੀਰ?
ਕੌਫੀ ਪੀਣੀ ਹੈ ਤਾਂ।
ਅੱਛਾ, ਤਿੰਨ ਕੌਫੀਆਂ, ਤਿੰਨ ਸਿੰਪਲ ਕੌਫੀ ਹੈ ਨਾ?
ਹਾਂ, ਇੱਕ ਬਲੈਕ ਕੌਫੀ।
ਇੱਕ ਭਾਈ ਜਥੇਦਾਰ ਸਾਹਿਬ ਵਾਸਤੇ ਬਲੈਕ ਕੌਫੀ।
Black coffee.
ਇਹ ਭਾਜੀ ਦੀ ਇੰਟਰੋਡਕਸ਼ਨ ਕਰਾ ਦਈਏ। ਭਾਜੀ ਭਾਈ ਸ਼੍ਰੀ ਅਕਾਲ ਤਖਤ ਸਾਹਿਬ ਉੱਥੇ ਹਾਂ, ਸ਼੍ਰੋਮਣੀ ਕਮੇਟੀ, ਉੱਥੇ ਸਰਵਿਸ ਕਰਦੇ ਆ।
ਸ਼੍ਰੋਮਣੀ ਕਮੇਟੀ ਦੇ। ਹਾਂ ਜੀ।
ਹਾਂਜੀ, ਹਾਂ।
ਪਾਣੀ ਇੰਨਾ ਕੁ ਜੀ
SGPC ਮੁਲਾਜ਼ਮ।
ਉਹ ਗਲਾਸ ਬੜਾ ਹੈ।
ਇਹ ਕਿਹੜੇ ਮੁਲਾਜ਼ਮ ਹੈ?
ਗਲਾਸ ਹੀ ਅੱਧਾ ਕਿਲੋ ਦਾ।
ਇਹ ਪਨਿਆਲੀ ਦਾ।
ਹਾਂਜੀ।
ਇਹ ਕਿਹੜੇ ਮੁਲਾਜ਼ਮ ਹੈ?
ਇਹ ਪਨਿਆਲੀ ਡੈਰੀ ਫਾਰਮ।
ਇਹ ਪਨਿਆਲੀ ਵਾਲੇ ਮੁਲਾਜ਼ਮ ਆ।
ਇਹ ਮੱਝਾਂ ਵਾਲੇ ਫਾਰਮ।
ਮੱਝਾਂ ਵਾਲੇ ਮੁਲਾਜ਼ਮ।
ਮਨਵੀਰ ਆ ਕੇ ਦੇਖਣਾ ਸ਼ਾਮ ਨੂੰ, ਤਾਇਆ ਜੀ ਆਹ ਕਿਹੜੀ ਕਿਹੜੀ ਲਿਆਂਦੀ ਹੁਣ?
ਹਾਂ।
ਕਹਿੰਦਾ ਆਹ ਤਾਂ ਪਹਿਲੀਆਂ ਖੜੀਆਂ, ਆਹ ਲਿਆਂਦੀਆਂ ਲੱਗਦੀਆਂ ਦੋ।
ਕਹਿੰਦਾ ਇੱਕ ਦੂਜੇ ਨੂੰ ਝੂਠ ਬੋਲੀ ਜਾਂਦੇ, ਕਹਿੰਦਾ ਤਿੰਨੇ ਜਾਣੇ।
ਅੱਛਾ।
ਆ ਕਹਿੰਦਾ।
ਨਾ ਨਾ, ਠੀਕ ਆ, ਵਧੀਆ ਜਿਹੜਾ।
ਕਹਿੰਦਾ ਤਿੰਨੇ ਰਲੇ ਹੁੰਦੇ, ਤਿੰਨੇ ਝੂਠ ਬੋਲੀ ਜਾਂਦੇ ਇੱਕ ਦੂਜੇ ਨੂੰ।
ਹਾਂ।
ਕਹਿੰਦਾ ਗਾਹਕ ਨੂੰ ਐ ਕਹੋਗੇ ਵੀ ਏਦਾਂ ਕਹਿੰਦਾ।
ਅੱਧੀ ਕਹਿੰਦੇ ਹੁੰਦੇ।
ਹਾਂ, ਹੋਰ ਕਿਆ।
ਉਹ ਫਿਰ ਗਾਹਕ ਇਹ ਜਿਹੜਾ ਵਪਾਰੀ ਬੰਦਾ, ਹਾਂ, ਬਹੁਤ
ਵਪਾਰੀ, ਵਪਾਰੀ ਹੁੰਦਾ ਜੀ। ਵਪਾਰੀ ਬੰਦਾ।
ਪਰਦਾ ਰੱਖਣਾ ਹੀ ਪੈਂਦਾ ਮਾੜਾ ਮੋਟਾ ਜੀ ਹੁਣ।
ਬਿਲਕੁਲ ਬਿਲਕੁਲ।
ਹਾਂਜੀ, ਹਾਂਜੀ।
ਨਾਲੇ ਹਰੇਕ ਨੂੰ ਆਪਣੇ ਆਪਣੇ ਕੰਮ ਦਾ ਪਤਾ ਹੁੰਦਾ ਜੀ।
ਹਾਂ,
ਇਹ ਜਿਹੜਾ ਕੰਮ ਆ ਨਾ ਭਾਜੀ, ਇਹ ਕਹਿ ਲਓ ਵੀ ਬੰਦਾ ਬਹੁਤ, ਹੁਣ ਕਿਸੇ ਨੂੰ ਆਪਾਂ ਨੇ ਡੰਗਰ ਵਾਸਤੇ ਉਹਦੇ ਦਿਲ ਨੂੰ ਡੰਗਰ ਲਾਉਣਾ ਏ ਵੀ ਹਾਂ ਤਾਂ ਇਹ ਲੈ ਕੇ ਜਾਣੀ ਆ।
ਬਿਲਕੁਲ। ਲਾਉਣਾ ਹੈ, ਲੈ ਕੇ ਜਾਣੀ, ਸਹੀ ਹੈ।
ਹੈਂ, ਬਹੁਤ ਔਖਾ ਕੰਮ ਆ, ਕਹਿ ਦੇਣਾ ਸੌਖਾ ਹੈ ਜਾਂ
ਇਹ ਕਹਿੰਦਾ ਲੈ ਕੇ
ਨਹੀਂ, ਅਗਲਾ ਖੜਦਾ ਹੀ ਨਹੀਂ।
ਖੜਦਾ ਹੀ ਨਹੀਂ ਅਗਲਾ, ਅਗਲੇ ਨੇ ਸਾਰਾ ਕੁਝ।
ਜਦ ਬੰਦਾ ਇੱਕ ਵਾਰ ਮੁੱਲ ਕਰਦਾ ਕਹਿੰਦਾ ਬੱਲੇ ਬੱਲੇ ਬੱਲੇ, ਉਹ ਮੈਂ ਤਾਂ ਮਰ ਜਾਊਂਗਾ।
ਹਾਂ, ਸਹੀ ਗੱਲ ਆ।
ਕਹਿੰਦਾ ਇੱਕ ਲਿਆਂਦੇ, ਕਹਿੰਦਾ ਇਕੱਠੇ ਆ।
ਹਾਂ
ਕਹਿੰਦਾ ਇੱਕ ਨਾ ਕਹੀ ਜਾਂਦਾ ਲੈ, ਆਪਣਾ
ਲੈਣਾ ਪਾਣੀ।
ਨਾ ਨਾ ਨਾ।
ਇਹਦਾ ਤਾਂ ਇੰਨਾ ਹੀ ਆਪਣਾ ਦੁੱਧ ਦਿੰਦਾ ਆ।
ਹਾਂ
ਇਹਦੇ ਵਿੱਚ ਆਹ, ਇਹਦੇ ਵਿੱਚ ਖੂਬੀ ਆ। ਕਹਿੰਦਾ ਰਲੇ ਹੁੰਦੇ ਕਹਿੰਦੇ ਇੱਕ ਦੂਜੇ ਨਾਲ।
ਹਾਂ, ਫੇਰ ਜਦ ਹੁਣ ਮੱਛੀ ਫਸਾਉਣੀ ਹੈ ਫਿਰ ਕੁੰਡੀ ਤਾਂ ਮੋਟੀ ਜਿਹੀ ਕਰਕੇ ਸਿੱਟਣੀ ਪੈਂਦੀ, ਦਾਣਾ ਜਾਲ ਲਾ ਕੇ ਹੈ।
ਪਾਂਦੇ ਇਕੱਠੇ ਹੀ ਆ ਭਾਈ। ਹੋਰ ਹੋਰ ਲੈ, ਇਹ ਸਭ ਕੁ ਪਤਾ, ਇਹ ਸਭ ਦੇਖ ਦਿੰਦਾ ਸ਼ਾਮ ਨੂੰ ਆ ਕੇ।
ਇਹ ਕੰਧ ਪਰ ਨੂੰ ਦੇਖੀ ਜਾਂਦਾ।
ਨਾ ਨਾ ਨਾ, ਕੰਧ
ਲੈ ਲੈ ਹੋਰ।
ਹਾਂ ਹਾਂ, ਕੰਧ ਟੱਪ
ਟੱਪ ਗਏ।
ਇਹਦੀ ਚਾਹ ਦੀ ਡਿਊਟੀ ਹੁੰਦੀ ਦਿਹਾੜੀ 'ਚ ਇੱਕ ਦੋ ਵਾਰੀ।
ਕੇ। ਅੱਛਾ ਅੱਛਾ, ਵੀ ਚਾਹ ਲੈ ਕੇ ਆਣੀ ਨੇ।
ਇਹਨੂੰ ਘਰਾਂ ਦੇ ਚਾਹ ਲਿਆਣੀ ਪੈਂਦੀ ਨਾ ਫਿਰ ਜਾ ਕੇ।
ਹਾਂ,
ਛੁੱਟੀ ਵਾਲੇ ਦਿਨ।
ਜਦੋਂ ਛੁੱਟੀ ਹੁੰਦੀ ਫਿਰ ਇਹ ਚਾਹ ਲੈ ਕੇ ਆਉਂਦਾ।
ਅੱਛਾ, ਛੁੱਟੀ ਵਾਲੇ ਦਿਨ। ਨਾ ਨਾ, ਠੀਕ ਆ।
ਜਾਣਾ ਵੀ ਨਾ ਬੁਲਟ ਤੇ ਹੈ।
ਅੱਛਾ।
ਨਾ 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 ਨਾ, ਉਹ ਵੀ ਛੋਟਾ ਜਿਹਾ ਹੈ ਨਾਲ।
ਜਿਹੜਾ ਮਰਜ਼ੀ ਮਿਲ ਜਾਵੇ ਇਹਨੂੰ, ਸਕੂਟਰੀ ਮਿਲ ਜਾਵੇ, ਬੋਲਟ ਮਿਲ ਜਾਵੇ, ਜਿਹੜਾ ਬਾਹਰ ਖੜਾ ਹੋਇਆ।
ਹਾਂ, ਨਾ ਠੀਕ ਆ।
ਹੂੰ।
ਚਲੋ ਫੇਰ ਵੀ ਇਹ ਫਾਇਦਾ ਇਹ ਹਨਾ ਆਪਣੇ ਆਪਣੇ ਬੰਦੇ ਦਾ। ਚਲੋ ਜਿੱਦਾਂ ਹੁਣ ਬੰਦਾ ਗਾਹਕ ਕੋਲ ਖੜਾ ਹੈ ਘਰ ਤੇ ਚਾਹ ਪਾਣੀ ਲੈ ਆਣਾ ਇੰਨਾ ਬਹੁਤ ਬਹੁਤ।
ਹਾਂ, ਜਦੋਂ ਲਿਆਂਦਾ ਨਹੀਂ, ਇਹ ਨੂੰ ਹਿੰਮਤੀ ਆ।
ਨਹੀਂ, ਉਹ ਵੀ ਵਿਚਾਰਾ ਸਾਊ ਆ।
ਹਾਂ।
ਇਹਦੀ ਬੋਲਬਾਣੀ ਬਹੁਤ ਵਧੀਆ ਯਾਰ ਭਾਜੀ ਮੁੰਡੇ ਦੀ, ਹਨਾ।
ਹੂੰ। ਨਹੀਂ ਹੱਥ ਠੀਕ
ਮਿੱਠਾ ਹੀ ਬਹੁਤ ਹੈ,
ਹਾਂ।
ਦੇਖਿਆ ਕਿਤੇ।
ਨਹੀਂ, ਹਾਂ,
ਮਿੱਠਾ ਵੀ ਜ਼ਿਆਦਾ ਹੀ ਹੈ।
ਹਾਂ ਹਾਂ ਹਾਂ।
ਨਹੀਂ ਸਾਊ ਆ ਵਿਚਾਰਾ। ਕਿਹੜੀ ਕਲਾਸ ਚ ਹੋ ਗਿਆ ਮਨਵੀਰ?
ਮੈਂ ਪਲੱਸ 1 ਵਿੱਚ।
ਪਲੱਸ 1 ਚ ਹੋ ਗਿਆ ਬਸ, ਫਿਰ ਤਾਂ ਹੋ ਗਿਆ ਜਵਾਨ ਆ ਗਿਆ ਬਸ, ਫਿਰ ਤਾਂ ਸਮਝ ਲਓ ਵੀ ਕਾਲਜ ਤੱਕ ਸਾਲ ਹਾਂ, ਸਹੀ ਗੱਲ ਆ।
ਬਸ ਬਸ ਬਸ, ਹੋ ਗਏ ਤਿਆਰ ਕਹਿੰਦੇ। ਹਾਂ ਭਾਈ।
ਫਿਰ ਤਾਂ ਸਾਲ ਖੰਡ ਰਹਿ ਗਿਆ। ਲੈ ਮੁੰਡਾ ਗਿਆ ਕਾਲਜ ਮਾ, ਜਦ ਨਿਆਣਾ ਕਾਲਜ ਚਲ ਗਿਆ ਫਿਰ ਸਮਝ ਲਓ ਜਵਾਨੀ ਆਈ ਵੀ ਆ ਪੂਰੀ।
ਹਾਂ ਜੀ। ਆਈ ਆਈ ਆਈ, ਬਿਲਕੁਲ।
ਹਾਂ, ਲਓ ਜੀ ਆ, ਹਾਂ ਆ ਗਿਆ ਜੀ ਸਾਡਾ ਆਰਡਰ।
ਸਾਡਾ ਆਰਡਰ। ਇਹ ਪਾਪਾ ਜੀ ਬਲੈਕ ਕਾਫੀ।
ਬਲੈਕ ਕਾਫੀ ਹੈ ਨਾ।
ਇਹ ਲੱਗਦੀ ਤਾਂ ਯਾਰ, ਲੱਗਦੀ ਤਾਂ ਇਹਦੇ ਨਾਲ ਦੀ ਬਸ ਐਵੇਂ।
ਨਾ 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 ਨਾ, ਥੋੜਾ ਫਰਕ ਹੈ।
ਮੈਂ ਲੈ ਗਿਆ, ਤੁਹਾਡੇ ਨਾਲੋਂ ਘੱਟ ਦਿੱਤੀ ਮੈਨੂੰ।
ਹੂੰ। ਪਤਾ ਚੱਲੇ।
ਸਾਡੇ ਨਾਲੋਂ ਘੱਟ ਆਈ ਆ।
ਪੈਸੇ, ਹਾਂ, ਪੈਸੇ ਮੇਰੇ ਵੱਧ ਲੱਗਦੇ।
ਸਹੀ ਆ, ਸਾਡੇ ਗਲਾਸ ਜ਼ਿਆਦਾ ਭਰੇ ਵੇ ਆ।
ਇਹ ਹੈਗੀ ਹੈ ਨਾਰਮਲ ਕਾਫੀ।
ਹਾਂ।
ਸਾਡੇ ਰੂਹ ਨਾਲ ਕੱਪ ਭਰਿਓ ਬਈ,
ਬਾਈ ਨੇ ਜ਼ਿਆਦਾ ਹੀ ਰੂਹ ਲਾਤੀ।
ਮੈਂ ਬੋਲ
ਮੈਂ ਤਾਂ ਟਰੇਹੇ ਕਰਦੇ ਇਹਨੂੰ।
ਮੈਂ ਤਾਂ ਇਹ ਹੈਗੀ ਹੈ।
ਆਹ ਇਹਦਾ ਕਹਿੰਦਾ ਕਿਆ ਬਣਦਾ ਇਹ ਚੋਟੀ ਬਣਨਾ। ਹਾਂ।
ਜਿੱਦਾਂ ਪਰਸੋਂ ਸਕੇਟ ਆਈ ਉਹਦੀ, ਉਹ ਕਹਿੰਦਾ ਜੀ ਇੱਕ ਕੱਪ ਚਾਹ ਦਾ ਕਿੰਨੇ ਦਾ?
ਹੌਲੀ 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 ਗਿਰਨ।
ਕਹਿੰਦਾ 10 ਰੁਪਏ ਦਾ। ਉਹਨਾਂ ਨਹਾਉਣ ਵਾਲਾ ਕੱਪ ਕੱਢਿਆ, ਲੈ ਫਿਰ ਉਹ ਕਹਿੰਦਾ ਭਰ ਦੇ 10 ਚ।
ਹਾਂ, ਅੱਛਾ।
ਕਹਿੰਦਾ ਇਹ ਤਾਂ ਮੈਂ 100 'ਚ ਵੀ ਨਹੀਂ ਭਰਦਾ।
ਨਹੀਂ, ਵੀਡੀਓ ਆਈ ਵੀ ਤੀ ਜੀ।
ਕਹਿੰਦਾ ਛੋਟਾ ਕੱਪ ਦੇਣੇ 10-10 ਸੀ। ਉਹਨੇ ਨਹਾਉਣ ਵਾਲਾ ਕੱਪ ਕੱਢਿਆ ਝੋਲੇ ਚੋਂ।
ਹਾਂ।
ਉਹਨੇ ਦੇ ਦਿੱਤਾ, ਕਹਿੰਦਾ ਲਓ ਜੀ, ਆਹ ਪੀਓ।
ਹਾਂਜੀ।
ਆਹ ਪਾ ਲਓ ਖੰਡ। ਕੀ ਹੈ?
ਹੈਂ?
ਗੁੜ ਇਹ ਚ।
ਗੁੜ ਨਹੀਂ ਹੈ, ਵਾਈਟ ਸ਼ੂਗਰ।
ਗੁੜ।
ਨਾਰਮਲ ਚੀਨੀ।
ਨਾਰਮਲ ਜੀ।
ਪਾਗਲ ਹੈ ਤੂੰ ਖੁਦ ਹੀ।
ਪਹਿਲਾਂ ਦੇਖਦਾ, ਪਹਿਲਾਂ ਟੇਸਟ ਕਰਕੇ।
ਪਾਣੀ ਬੈਠ।
ਚਲੋ ਫਿਰ ਛਕ ਲਈਏ ਜੀ, ਹੁਣ ਮਿਲਦੇ ਆ ਤੁਹਾਨੂੰ।
ਜ਼ਿਆਦਾ ਕੌੜੀ ਓਏ।
ਕੌੜੀ ਹੈ? ਪਰਫਿਊਮ ਭਾਈ। ਉਰੇ ਬੰਦਾ ਕੋਈ ਬੈਠਾ ਹੀ ਨਹੀਂ ਯਾਰ। ਇੱਧਰ ਹੀ ਹੋਣਾ ਕਿਤੇ ਨੇੜੇ ਤੇੜੇ ਹੀ। ਉੱਥੋਂ ਹੁੰਦੀ ਆ ਜੀ ਐਂਟਰੀ। ਉਹ ਸਾਹਮਣੇ ਤੋਂ ਹੁੰਦੀ ਆ ਐਂਟਰੀ। ਰਸ਼ ਸੋਹਣਾ ਵੈਸੇ। ਉੱਪਰ ਰਸ਼ ਘੱਟ ਆ, ਥੱਲੇ ਜ਼ਿਆਦਾ। ਦੋ ਬੰਦੇ ਸਾਡੇ ਨਾਲ ਹੋਰ ਆ ਜੀ, ਉਹ ਭਾਈ ਇੱਥੇ ਹੀ ਫਿਰਦੇ ਆ, ਆਉਣੇ ਵਾਲੇ ਆ, ਗਏ ਹੋਏ ਵਾਸ਼ਰੂਮ। ਤੇ ਉਹਨਾਂ ਨੂੰ ਤੁਹਾਨੂੰ ਮਿਲਾਉਂਦੇ ਆ ਆਏ ਤੋਂ। ਲਓ ਜੀ, ਆ ਗਿਆ ਹੈ ਜੀ। ਜਾਂ ਇਹਨਾਂ ਹਜੇ ਗੁਰਲੀਨ ਨਹੀਂ ਆਈ ਨਾਲ।
ਪਾਪਾ ਆਹ ਲੱਗਦੇ ਤੇ, ਆਹ ਲੱਗਦੇ ਤੇ। ਉਹ ਹਟਦੀ ਨਹੀਂ ਹੈਗੀ।
ਗੁਰਲੀਨ ਨੇ ਕਿੱਥੇ ਡਿੰਗ ਪੱਟਣ ਦੇਣੀ ਤੀ, ਹੈਂ? ਉਹਨੇ ਕਹਿਣਾ, "ਪਾਪਾ ਆਹ ਲੈਣਾ, ਪਾਪਾ ਆਹ ਲੈਣਾ।"
ਉਹ ਤਾਂ ਕੱਲੀ ਕੱਲੀ ਚੀਜ਼ ਪਰ ਭੈਣੀ, ਤਾਂ ਕੱਲੀ ਕੱਲੀ ਚੀਜ਼ ਪਰ ਨੂੰ।
ਹਾਂ।
ਮੈਨੂੰ ਇਹ ਚਾਹੀਏ, ਮੈਨੂੰ ਇਹ ਚਾਹੀਏ।
ਸਹੀ ਗੱਲ ਹੈ। ਆਹ ਦੇਖੋ ਜੀ, ਵਾਹ ਜੀ ਵਾਹ, ਮਹਾਰਾਜਾ ਰਣਜੀਤ ਸਿੰਘ ਦੀ ਤਖਤਪੋਸ਼ ਵੀ ਉਹੋ ਜਿਹਾ ਹੀ ਬਣਾਇਆ ਹੋਇਆ ਹੈ। ਬਹੁਤ ਵਧੀਆ ਤਸਵੀਰ ਬਣਾਈ ਹੋਈ ਹੈ ਭਾਜੀ ਉਹਨਾਂ ਨੇ, ਕਿਆ ਬਾਤ ਹੈ। ਦੇਖੋ ਤਾਂ, ਹੈਂ, ਇਹ ਹੈ ਜੀ ਇਤਿਹਾਸ ਸਿੱਖਾਂ ਦਾ, ਪੰਜਾਬ ਦਾ ਇਤਿਹਾਸ ਬੋਲਦਾ ਇਹ, ਹੈਂ, ਬਹੁਤ ਸੋਹਣੀ ਤਸਵੀਰ। ਲਓ ਜੀ, ਗਰੋਸਰੀ ਦਾ ਸਮਾਨ ਆ ਗਿਆ ਸਾਰਾ। ਬਹੁਤ ਸੋਹਣਾ ਸੋਹਣਾ ਕਿਚਨ ਦਾ ਸਮਾਨ ਸਾਰਾ ਹੀ ਹੈ। ਇੱਧਰ ਸਟੀਲ ਆ ਗਿਆ। ਜਾ ਲੈ ਜਾ ਬੋਤਲਾਂ, ਲੈ ਜਾਓ ਬੋਤਲਾਂ। ਆਹ ਬੋਤਲ ਵਧੀਆ, ਘੈਂਟ ਹੈ ਨਾ। ਆਹ ਪਿੱਤਲ ਆ ਗਿਆ।
ਇਹ ਦੇਖੋ ਜਰਾ।
ਲਓ ਜੀ, ਆਹ ਦੇਖੋ ਕਿੰਨੀ ਸੋਹਣੀ ਚੀਜ਼ ਹੈ ਨਾ, ਗਣੇਸ਼ ਜੀ। ਬਹੁਤ ਸੋਹਣੀ ਸੋਹਣੀਆਂ ਮੂਰਤੀਆਂ।
ਲਓ ਜੀ ਭਾਈ, ਇਹ ਆ ਗਿਆ ਆਪਣਾ ਹੌਟ ਡੌਗ ਹੈ, ਸਬ, ਓਕੇ, ਸਬਵੇ। ਤੇ ਭਾਜੀ ਉਹਨਾਂ ਨੇ ਛਕ ਲਿਆ, ਮੈਂ ਗਿਆ ਹੋਇਆ ਤਾਂ। ਤੇ ਹਾਂਜੀ ਭਾਜੀ, ਕਾਇਮ ਆ ਜੀ?
ਹਾਂ, ਬਹੁਤ ਵਧੀਆ, ਸਵਾਦ ਹੈ ਜੀ।
ਹੁਣ ਮਿਟ ਗਈ ਭੁੱਖ?
ਹਾਂ, ਭੁੱਖ ਬਹੁਤ ਲੱਗੀ ਸੀ ਜੀ।
ਬਹੁਤ ਭੁੱਖ ਲੱਗ ਗਈ।
ਮੁੰਡੇ ਨੇ ਅੱਜ ਮਸੀਂ ਤੇ ਘੁੰਮ ਘੁੰਮ ਥੱਕ ਗਿਆ, ਪੁੱਛਣ ਕਦੀ ਉੱਪਰ ਕਦੇ ਨੀਚੇ।
ਘੁੰਮ ਘੁੰਮ ਕੇ ਥੱਕ ਗਏ ਅੱਜ ਤਾਂ। ਸਹੀ।
ਮਨਦੀਪ ਨੂੰ ਕਿਹਾ ਭਾਈ ਕੁਝ ਖਿਲਾ ਪਿਲਾ।
ਹਾਂ।
ਫਿਰ ਇਹੋ ਆ ਇੱਥੇ ਲੈ ਕੇ ਆਇਆ, ਕਹਿੰਦਾ ਚਲੋ ਉੱਥੇ ਖਾਂਦੇ।
ਹਾਂ, ਇਹ ਭਾਈ
ਵੈਸੇ ਨਹੀਂ ਭਾਈ, ਹੁਣ 16ਵਾਂ ਸਾਲ ਲੱਗ ਗਿਆ ਜੀ।
ਹਾਂ।
ਹੁਣ ਨਿਆਣੇ ਸਾਰੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ।
ਨਾ ਨਾ, ਠੀਕ ਆ, ਠੀਕ।
ਮੈਂ ਵੀ ਪਾਪਾ ਘੁੰਮਦੇ ਜ਼ਿਆਦਾ।
ਪਾਪਾ ਜ਼ਿਆਦਾ ਘੁੰਮਦੇ ਆ।
ਪਾਪਾ ਤਾਂ ਆਪਣੇ ਕੰਮ ਨੂੰ ਘੁੰਮਦੇ।
ਹਾਂ।
ਇਹ ਨਾ, ਇਹ ਮੁੰਡੇ ਭਾਈ ਅੱਜ ਕੱਲ੍ਹ ਤਾਂ ਨੈਟ ਤੋਂ ਹੀ ਸਭ ਕੁਝ ਦੇਖ ਲੈਂਦੇ ਆ।
ਹਾਂ, ਇਹ ਤਾਂ ਹੈ।
ਸਾਨੂੰ ਤਾਂ ਹਜੇ ਬਹੁਤਾ ਪਤਾ ਨਹੀਂ।
ਬਿਲਕੁਲ।
ਇਹਦਾ ਪਤਾ ਕਿਹੜੀ ਚੀਜ਼ ਕਿੱਥੋਂ ਮਿਲਣੀ ਹੈ, ਕਿਹੜੀ ਖਾਣੀ, ਕਿਆ ਇਹਦਾ ਪ੍ਰਾਈਸ ਹੈ।
ਕਿੱਥੋਂ ਮਿਲਣੀ, ਇਹਨਾਂ ਨੂੰ ਜ਼ਿਆਦਾ ਨੌਲੇਜ ਆ ਸਾਡੇ ਨਾਲੋਂ।
ਅਸੀਂ ਤਾਂ ਐਂ ਹੁੰਦਾ ਕਿ ਰੇਹੜੀ ਰੂੜੀ ਤੇ ਭਾਈ ਖਾ ਲਿਆ।
ਹਾਂ, ਸਹੀ ਗੱਲ ਆ, ਸਹੀ ਗੱਲ ਆ।
ਨਿਆਣੇ ਨੌਲੇਜ ਰੱਖਦੇ ਆ।
ਹਾਂ ਜੀ, ਹਾਂ।
ਅੱਜ ਕੱਲ੍ਹ ਦੇ ਨਿਆਣੇ ਪੜ੍ਹੇ ਲਿਖੇ ਆ ਜੀ।
ਬਿਲਕੁਲ, ਬਿਲਕੁਲ ਜੀ। ਤੇ ਹੁਣ ਛਕੀਏ ਜੀ ਭਾਈ ਸਮਾਨ। ਮੁੰਡਾ ਕਹਿੰਦਾ ਮਾਮੇ ਦੀ ਸੇਵਾ ਕਰਨੀ ਅੱਜ।
ਸਹੀ ਗੱਲ ਹੈ ਜੀ।
ਚਲੋ ਠੀਕ ਆ ਜੀ।
ਸਾਰੇ 50% ਆਫ ਤੇ 50 ਵਾਲੀ ਹੈ।
50 ਵਾਲੀਆਂ ਉੱਧਰ ਆ। ਅੱਛਾ, ਦੂਜੀਆਂ ਆ। ਠੀਕ ਆ।
ਅਭੀ ਨੀਚੇ।
ਨੀਚੇ ਤੱਕ 50%।
ਸਾਈਜ਼ ਕਿੰਨਾ ਹੋਊਗਾ?
ਪਾ ਕੇ ਦੇਖ ਲਓ, ਪਾ ਕੇ ਦੇਖ ਲਓ।
ਉੱਦਾਂ ਲੰਬੀ ਹੈ ਮੋਰ ਦੇ।
ਥੋੜ੍ਹੀ ਲੰਬੀ।
ਥੋੜ੍ਹੀ।
ਲਓ ਬਈ, ਲੇਡੀਜ਼ ਦਾ ਖਜ਼ਾਨਾ। ਜੈਸਮੀਨ ਨਹੀਂ ਆਈ ਅੱਜ ਮੇਰੇ ਨਾਲ। ਨਹੀਂ, ਨਹੀਂ ਮੈਨੂੰ ਜਾਣ ਦਿੰਦੀ ਉਹ ਸੁੱਕਾ ਉਰੇ ਤੇ। ਕਰਾਉਂਦੀ ਮੇਰਾ ਕੁੰਡਾ ਉਹ 10,000 ਦਾ ਤਾਂ ਘੱਟੋ ਘੱਟ। ਕਲਰ ਭਾਜੀ ਆ ਵੀ ਘੈਂਟ ਲੱਗਦਾ ਤਾ। ਹਾਂ, ਹੈ ਮਨਵੀਰ?
ਹਾਂਜੀ, ਇਹ ਵਧੀਆ।
ਮਨਵੀਰ।
ਇਹ ਮੈਂ ਕਹਿੰਦਾ ਜ਼ਿਆਦਾ ਘੈਂਟ।
ਚੁਆਇਸ ਆਪਣੀ।
ਮੈਂ ਉਹ ਵੀ ਦੇਖ ਰਿਹਾ, ਦੇਖਦਾ ਤਾਂ ਪਿਆ।
ਬਾਕੀ ਭਾਈ ਹਾਂ, ਮਨਵੀਰ ਵੀ, ਮਨਵੀਰ ਦੀ ਚੁਆਇਸ।
ਇਹ 3000?
ਇਹ 3000 ਦੀ ਹੈ।
ਇੱਕੋ ਹੀ ਹੈ, ਇੱਕੋ ਰੇਂਜ ਹੈ।
ਇਹ ਵਧੀਆ ਲੱਗੀ।
ਬਲੈਕ ਤੇ
ਬਲੈਕ।
ਕਲਰ ਤੁਸੀਂ ਦੇਖ ਲਓ, ਪਰ ਆਹ ਵਧੀਆ ਲੱਗੀ।
ਹਾਂ।
ਉਹ ਉਹਦੇ ਨਾਲ ਦਾ ਹੀ ਹੈ ਇਹ ਪੀਸ।
ਕੰਫਰਟੇਬਲ ਹੈ।
ਕੰਫਰਟੇਬਲ ਹੈ। ਤੁਰ ਕੇ ਦੇਖ ਲਓ ਉਹ।
ਓਕੇ ਰਿਪੋਰਟ ਭਾਜੀ।
ਹੈਂ?
ਹਾਂ, ਐਨ ਜੱਚਦੀ।
ਓਕੇ ਰਿਪੋਰਟ ਆ। ਬਾਕੀ ਕਲਰ ਹੁਣ ਤੁਸੀਂ ਚੁਆਇਸ ਕਰ ਲਓ, ਜੇ ਆਹ ਲੈਣਾ ਆਹ ਵੀ ਵਧੀਆ, ਬਲੈਕ ਤਾਂ ਪਰ ਸਦਾ ਬਹਾਰ ਏ ਆ।
ਆ ਉਹਦੇ ਨਾਲ ਹਰੇਕ ਨਾਲ ਹੋ ਜਾਂਦਾ।
ਹਾਂ, ਬਲੈਕ ਤਾਂ ਸਦਾ ਬਹਾਰ ਏ ਆ।
ਦੇਖਦਾ।
ਕਲਰ ਆ ਵੀ ਘੈਂਟ ਤਾਂ ਵੈਸੇ।
ਕਲਰ ਇਹ ਵੀ ਘੈਂਟ ਆ।
ਆ ਵੀ।
ਇਹ ਤਾਂ ਜ਼ਿਆਦਾ ਪਿੱਛੇ ਪੈਂਦਾ।
ਇਹ ਥੋੜਾ ਜਿਹਾ ਲੰਬਾ ਜਿਹਾ ਹੋ ਗਿਆ ਮੂਹਰੇ ਨੂੰ ਜ਼ਿਆਦਾ।
ਉਹ ਵਾਲਾ
ਹੈ ਨਾ?
ਇਹ ਸਹੀ ਹੈ।
ਉਹ ਘੈਂਟ ਲੱਗਦਾ ਭਾਜੀ ਜਿਹੜਾ ਪਾਇਆ ਵਾ।
ਦੇਖੋ।
ਹਾਂ।
ਉਹ ਤਾਂ ਸੋਹਣਾ ਲੱਗਦਾ ਹੈ।
ਬਹੁਤ ਵਧੀਆ ਲੱਗਦਾ, ਬਹੁਤ ਵਧੀਆ ਲੱਗਦਾ।
ਉਹ ਹੈ ਵੀ ਸਿੰਪਲ ਹੈ, ਜਿੱਦਾਂ ਆਪਾਂ ਸਿੰਪਲ ਪਾਉਂਦੇ ਹਾਂ, ਠੀਕ ਹੈ ਨਾ, ਜਿੱਦਾਂ ਸਰਦਾਰ, ਜਿੱਦਾਂ ਥੋੜਾ ਦੂਆ ਨਹੀਂ ਹੈ।
ਹਾਂਜੀ, ਹਾਂ ਹਾਂ, ਬਿਲਕੁਲ, ਬਿਲਕੁਲ। ਕਲਰ ਅਲੱਗ ਜਿਹਾ ਹੀ ਆ ਇਹ।
ਅਲੱਗ ਵੀ ਨਾਲ ਸਿੰਪਲ ਹੈ ਕੁਛ।
ਹਾਂ।
ਹਾਂ।
ਬਿਲਕੁਲ, ਬਿਲਕੁਲ, ਬਿਲਕੁਲ।
ਇਹ ਕਿੰਨੇ ਦਾ ਪਊਗਾ ਤੈਨੂੰ ਦੋਨੋਂ? 3000। 3000 ਦਾ?
3000 ਦਾ। ਇੱਧਰ ਦੇਖੋ ਤੁਸੀਂ ਸ਼ੀਸ਼ੇ 'ਚ। ਦੇਖੋ ਲੁੱਕ ਸ਼ੀਸ਼ੇ 'ਚ ਨੂੰ ਕਿਆ ਆਉਂਦੀ ਆ।
ਇਹ ਥੋੜਾ ਜ਼ਿਆਦਾ।
ਬਾਕੀ ਤੁਸੀਂ ਦੇਖੋ ਹੁਣ।
ਹੈਂ?
ਆਹ ਕਲਰ ਵਧੀਆ ਵੈਸੇ, ਸਦਾ ਬਹਾਰ ਰੰਗ ਆ।
नहीं, आप
ਇੱਕ ਨੰਬਰ ਛੋਟਾ ਮਿਲ ਜੂ। ਕਲਰ ਪਸੰਦ ਆਉਂਦਾ ਏ, ਉਹ ਫਿਰ ਸਾਈਜ਼ ਨਹੀਂ ਮਿਲਦਾ।
स्टॉक क्लियरेंस।
ਤਾਵਾ ਲਾ ਕੋਈ ਫਾਇਦਾ ਨਹੀਂ, ਖੁੱਲਣੀ ਨਹੀਂ ਫਿਰ ਪੈ ਕੇ।
ਇਹ ਤਾਂ ਕਲਰ ਬਹੁਤ ਵਧੀਆ ਦਾ ਇਦਾਂ।
ਇਹ ਕਲਰ ਵਧੀਆ। ਉਹ ਦੇਖ ਲੈ ਉੱਪਰ ਵਾਲੀ।
ਇਹਦੇ ਨਾਲ ਦੀਆਂ ਯਾਰ ਦੋ ਤਿੰਨ ਪਈਆਂ। ਮੈਂ ਕਹਿੰਦਾ ਵੀ ਇਦਾਂ ਦੀ ਚੀਜ਼ ਨਾ
ਇਹ ਜਾਣੇ ਮਰਜ਼ੀ ਪਾ ਲੈ।
ਇਹਦੇ ਨਾਲ ਵੀ ਪੈ ਜਾਣੀ। ਕੁੜਤੇ ਪਜਾਮੇ ਨਾਲ ਤਸਮੇ ਵਾਲੀ ਥੋੜੀ ਘੱਟ ਵਧੀਆ ਲੱਗਦੀ। ਆਹ ਚੱਲ। ਥੋੜਾ ਜਿਹਾ ਜਿਹੜੀ ਪਾਏ ਤੋਂ ਬਾਅਦ ਨਾ ਇਹ ਫਿਰ ਥੋੜੀ ਹੋਰ ਖੁੱਲੀ।
ਬਾਜਰੇ ਦਾ ਪੈਰ ਨਾਲ ਲਓ, ਚਲੋ ਵੱਜੀ ਜਾਣਾ ਪੈਰ। ਫਾਇਦਾ ਇਹਨਾਂ ਨੂੰ, ਫਾਇਦਾ ਕਿਆ ਹੈ? ਇਸ ਕਲਰ ਦੀ ਹੋਰ ਨਹੀਂ ਹੈ ਕੋਈ?
ਭਾਜੀ, ਫਿਰ ਫੜਾਤਾ ਭਾਈ ਇਹਨਾਂ ਨੇ ਐਡਾ ਬੜਾ ਕੱਢ ਕੇ।
ਤੇਰਾ ਵੀ 1900 ਦਾ, 2000 ਦਾ।
ਹਾਂ, ਮੇਰਾ 2000 ਦਾ, ਤੁਹਾਡਾ 3000 ਦਾ।
3000 ਦਾ ਇੱਕੋ ਸ਼ੂ ਹੈ।
ਇੱਕੋ ਸ਼ੂ ਹੈ।
ਕਹਿੰਦੇ ਭਾਈ ਹੋਰ ਕੁਛ ਲੈਣਾ?
ਮੈਂ ਲੈ ਤਾਂ ਲਈ।
5000 ਵਾਲਾ ਲੈਣਾ।
ਅੱਜ ਸ਼ਾਪਿੰਗ ਪ੍ਰਾਹੁਣਾ ਸਾਹਿਬ ਵਾਸਤੇ ਹੈਗੀ ਸੀ। ਆਹ ਪ੍ਰਾਹੁਣਾ ਸਾਹਿਬ ਕਹਿੰਦੇ ਹਜੇ ਪਾਉਂਡ ਕਹਿੰਦੇ ਮੈਂ ਕੈਸ਼ ਕਰਾਉਣੇ।
ਹੁਣ ਪਾਉਂਡ ਖਲਾ ਕੇ ਤੜਾਵਾਂਗਾ ਅਸਲ ਪਤਾ ਹੀ ਹੈ।
ਪ੍ਰਾਹੁਣਾ ਸਾਹਿਬ ਦੇ ਪੈਸੇ ਪ੍ਰਾਹੁਣਾ ਸਾਹਿਬ ਨੇ ਦਿੱਤੇ।
ਹਾਂ। ਤੇ ਭਾਈ ਅਸੀਂ ਹੁਣ ਸ਼ੂਜ਼ ਲੈ ਲਏ ਇੱਕ ਇੱਕ ਜੋੜੀ।
ਹੁਣ ਇੱਕ ਪੈਂਟ ਦੇਖਣੀ ਮੁੰਡੇ ਵਾਸਤੇ।
ਹੁਣ ਪੈਂਟ ਦੇਖਣੀ ਆ ਜੀ ਮਨਵੀਰ ਵਾਸਤੇ।
ਮਨਵੀਰ ਵਾਸਤੇ।
ਹਨਾ? ਤੇ ਚੱਲਦੇ ਆ ਜੀ ਫਿਰ ਅੱਗੇ।
ਇਹਨੇ ਸਾਨੂੰ ਖਿਲਾਇਆ ਵੀ ਹੈ।
ਹਾਂ ਬਾਈ, ਗੱਲ ਸਹੀ ਆ, ਮੁੰਡੇ ਨੇ ਸੇਵਾ ਬਹੁਤ ਕਰੀ ਅੱਜ।
ਇਹ ਬਣਦਾ ਹੈ।
ਲਾਂਟੇ ਮਾਲ। ਮੈਂ ਕਿਤੇ ਆਏ ਨਾ ਕਹਿਣ ਦੇਖਣੇ ਵਾਲੇ ਵਿਊਅਰਸ ਵੀ ਭਾਈ ਏਦਾਂ ਹੀ ਘੁੰਮ ਫਿਰ ਕੇ ਚੱਲ ਗਏ, ਕੁਛ ਲੈਣਾ ਵੀ ਬਣਦਾ। ਤੇ ਹੁਣ ਭਾਈ ਦੇਖੀਏ ਅੱਗੇ ਪੈਂਟ ਮਨਵੀਰ ਵਾਸਤੇ, ਮਿਲਦੇ ਆ ਜੀ। ਲਓ ਜੀ, ਹੁਣ ਅਸੀਂ ਆ ਗਏ ਕੱਪੜਿਆਂ ਵਾਲੀ ਸਾਈਡ ਤੇ ਹੁਣ ਮਨਵੀਰ ਨੂੰ ਦਵਾਈਏ ਇੱਕ ਪੈਂਟ। ਦੇਖਦੇ ਹਾਂ ਹੁਣ ਕਿਹੜੀ ਪਸੰਦ ਆਉਂਦੀ ਆ। ਬਾਕੀ ਇਹਦੀ ਚੁਆਇਸ ਪਰ ਆ ਭਾਈ, ਜੇ ਪਸੰਦ ਆ ਗਈ। ਹਾਂ, ਜਿਹੜੀ ਅੱਜ ਪਾਪਾ ਦਿਆਲ ਆ, ਜਿਹੜੀ ਮਰਜ਼ੀ ਪਰ ਹੱਥ ਰੱਖ ਦੇ।
ਪਸੰਦ ਹੈ ਉਹ ਹੀ ਲੈ ਲੈ।
ਹਾਂ। ਨਹੀਂ, ਚਲੋ ਵਧੀਆ ਗੱਲ ਆ।
ਲੈ ਲੈ ਜਿਹੜੀ ਲੈਣੀ ਹੈ, ਤੰਗ ਨਾ ਰਹੀਂ।
ਹਾਂ, ਅੱਜ ਤਾਇਆ ਵੀ ਨਾਲ ਆ, ਟੈਨਸ਼ਨ ਨਾ ਲਈਂ।
ਇੱਕ ਤਾਏ ਕੋਲੋਂ ਕਰਵਾ ਦੇ।
ਹਾਂ।
ਇੱਕ ਤਾਏ ਦਾ ਹੋ ਗਿਆ।
ਲੈ ਲੈ।
ਬਥੇਰੀਆਂ ਮੱਝਾਂ।
ਕੀ ਗੱਲ ਹੈ?
ਕਰਨਾ ਨਹੀਂ ਹੈ।
ਮੈਂ ਉਹ ਕਰਨਾ। ਪੈਸੇ ਪਹਿਲਾਂ ਲੈ ਲੈ।
ਲੈ ਗੱਲ ਕਰ।
ਹੋਰ।
ਕੋਈ ਚੱਕਰ ਨੀ।
ਲੜਾਈ ਤੇਰੀ ਸ਼ਰਤ ਟੁੱਟ ਜੂਗੀ।
ਹਾਂ।
ਕਹਿੰਦਾ ਤਾਏ ਨੂੰ ਕੁਝ ਖਰੀਦਣਾ ਨਹੀਂ ਹੈ, ਜੋ ਮਰਜ਼ੀ ਹੋ ਜਾਵੇ। ਕਹਿੰਦਾ ਆਟੋਮੈਟਿਕ ਕਹਿੰਦਾ ਬੰਦਾ ਖਰੀਦ ਲੈਂਦਾ, ਚਾਹੇ ਕਿ ਨਹੀਂ ਵੀ ਖਰੀਦਣੇ।
ਹਾਂ, ਵੀ ਚੁਆਇਸ ਹੋ ਜਾਂਦੀ ਕਈ ਵਾਰ ਹਨਾ, ਵੀ ਵਧੀਆ ਲੱਗਦੀ ਜਿਹੜੀ
ਇੱਥੇ ਇਹ ਤਾਂ ਬੱਚਿਆਂ ਵਾਲੇ ਆ ਗਿਆ, ਇੱਧਰ ਦੇਖ।
ਇੱਧਰ ਤਾਂ ਬੱਚਿਆਂ ਦਾ ਹੀ ਆ ਯਾਰ।
ਆ ਦੇਖ।
ਹੈ ਮਨਵੀਰ, ਸਾਈਜ਼ ਤੇਰੇ ਨਹੀਂ ਆਉਣਾ ਇਹ। ਉਧਰ ਹੀ ਆ ਆਪਣੇ ਵਾਲਾ।
ਉਧਰ ਨੂੰ ਹੀ ਹੈ ਆਪਣਾ ਏਰੀਆ।
ਇੱਧਰ ਆਪਣਾ ਏਰੀਆ ਇੱਧਰ ਆ। ਇੱਧਰ ਇਹ ਦੇਖੋ।
ਦੇਖ ਲੈ ਜਿਹੜੀ ਤੈਨੂੰ।
ਜੀਨ ਦੀ ਲੈਣੀ, ਜੀਨ ਦੀ ਲੈ ਲੈ, ਜਿਹੜੀ ਮਰਜ਼ੀ ਲੈ ਲੈ।
ਕੋਈ ਨਹੀਂ, ਕੋਈ ਨਹੀਂ।
ਉਹ ਤੈਨੂੰ ਦੱਸਿਆ ਨਹੀਂ ਅੱਜ ਪਾਪਾ ਦਿਆਲ ਆ ਯਾਰ।
ਮੈਂ ਕਹਿ ਤਾਂ ਫਿਰ ਗਿਆ।
ਜਦ ਕਹਿ ਤਾ ਪਾਪਾ ਨੇ।
ਹੋਰ ਮੇਰੇ ਸਿਰ ਪਾ ਦੀ।
ਨਾਲੇ ਔਨ ਰਿਕਾਰਡ।
On record.
Mummy ਨੇ ਵੀ ਦੇਖਣਾ ਹੀ ਹੈ ਵਲੌਗ, ਮੰਮੀ ਨੇ ਕਹਿਣਾ ਪਾਪਾ ਨੇ ਹੀ ਕਿਹਾ ਤਾ।
ਹਾਂ, ਠੀਕ ਹੈ, ਹੋਰ ਕੀ ਚੱਲ। ਉਹ ਗੁਰੂ ਗੁਰੂ ਨਾਲ ਫਿਰ ਵਧੀਆ ਦੇ ਵਿੱਚ ਹੈ।
ਹੂੰ, ਵਧੀਆ ਜਿਹਾ ਕੱਪੜਾ ਉਦਾਂ।
ਜਾਂ ਕੋਈ ਸ਼ਰਟ ਵਗੈਰਾ ਦੇਖਣੀ ਤਾਂ।
ਸ਼ਰਟਾਂ ਹੈਗੀਆਂ।
ਦੇਖ ਲੈ, ਆਹ ਦੇਖ ਲੈ ਪਰਲਾ। ਇੱਥੇ ਕਰੋ। ਮਾੜਾ ਨਹੀਂ ਹੈ, ਠੀਕ।
ਸਤਿ ਸ਼੍ਰੀ ਅਕਾਲ ਜੀ, ਹਾਲ।
ਭਾਣਜਾ ਸਾਡਾ ਕਹੀ ਜਾਂਦਾ ਇਹ ਕੋਈ ਨਾ ਛੱਡੋ ਹੈਂ, ਭਾਜੀ ਸਾਡੇ ਕਹੀ ਜਾਂਦੇ ਆ।
ਸਵੇਰ ਦਾ ਹੀ ਦੌੜ ਭੱਜ ਕੀਤੇ ਨਾ, ਉਹ ਕੋਈ ਨਹੀਂ।
ਹਾਂ, ਉਹ ਕੋਈ ਚੱਕਰ ਨਹੀਂ।
ਤੇ ਦੱਸਿਆ ਕਿ ਸਵੇਰ ਦਾ ਦੌੜ ਭੱਜ ਕਰਦਾ, ਇਹਨੂੰ ਕੋਈ ਚੀਜ਼ ਲੈ ਕੇ ਨਹੀਂ ਦਿੱਤੀ।
ਲੈ ਕੇ ਨਹੀਂ ਦਿੱਤੀ, ਹਾਂ। ਨਹੀਂ ਬਣਦਾ ਹੱਕ ਅੱਜ ਮੁੰਡੇ ਦਾ।
ਬਿਲਕੁਲ। ਜੇ ਮਰਜ਼ੀ।
ਦੇਖ ਲੈ ਹੁਣ ਮੌਕਾ ਇਹੋ ਜਿਹਾ ਕਦੇ ਕਦੇ ਮਿਲਦਾ ਹੁੰਦਾ ਪਾਪਾ। ਹਾਂ, ਪਾਪਾ ਕਦੇ ਕਦੇ ਦਿਆਲ ਹੁੰਦੇ ਹੁੰਦੇ। ਹਾਂ, ਉਹ ਵੀ ਹੁਣ ਸੈਲਰੀ ਆਈ ਵੀ ਆ ਤਾਜੀ ਤਾਜੀ।
ਹਾਂ, ਸੋਹਣਾ ਹੈ।
ਨਹੀਂ, ਕਲਰ ਤਾਂ ਵਧੀਆ।
ਵਧੀਆ। ਵੈਸੇ ਇਹਦੇ ਨਾਲ ਠੀਕ।
ਸਾਈਜ਼ ਦੇਖ ਲਈ ਮਨਵੀਰ।
ਹੈ ਇਦਾਂ ਪੈਂਟ ਨਾਲ ਇਹਦੇ ਨਾਲ ਇਹ ਆਪਣੀ ਨਾ ਹਾਂ, ਠੀਕ ਹੈ।
ਲਓ ਭਾਈ, ਇੱਧਰ ਆ ਗਿਆ ਲੇਡੀਜ਼ ਦਾ।
ਗੰਦਾ ਬੜਾ ਰੈਂਟ ਖਾ ਗਿਆ ਕੰਮ।
ਲਓ ਜੀ।
ਵੈਸੇ ਨਾ ਇਹ ਹੁਣ ਪੂਰਾ ਤਜਰਬਾ ਹੋ ਗਿਆ।
ਇਹ ਪੂਰਾ ਜਿੱਦਾਂ ਨਾ ਮੂਵੀ ਵਾਲੇ ਆ ਨਾ, ਆ ਦੇ ਤਾਂ ਇਹ 300 ਦਾ ਹੀ ਆ।
ਹਾਂ ਹਾਂ, ਵਧੀਆ ਹੈ।
ये 300 के।
ਬੀਬੀਆਂ ਵਾਲਾ ਹੈ।
ये वाले 300 के।
ਅੱਛਾ, ਉੱਪਰ ਵਾਲੇ?
ये 450, 500।
ਇਹ 450, 500 ਦੇ ਆ, ਹੈਂ। ਇਹ ਵੀ ਠੀਕ ਹੈ ਯਾਰ।
ਉਹ ਤਾਂ ਨਹੀਂ ਆਣੇ ਦਾ ਬੀਬੀਆਂ ਵਾਲਾ ਹੀ।
ਨਹੀਂ, ਠੀਕ ਹੈ, ਵਧੀਆ ਰੇਂਜ ਹੈ ਯਾਰ।
डेली वेयर कुर्ती है सर ये।
ਹੈ?
ਡੇਲੀ
ਡੇਲੀ ਵੇਸ ਵਾਲਾ ਹੀ ਆ ਇਹ, ਹਾਂ ਬਿਲਕੁਲ।
ਵੀਡੀਓ 'ਚ ਕੈਦ ਹੋ ਗਿਆ, ਉਹਨਾਂ ਨੇ ਮੇਰੇ ਮਗਰ ਪੈ ਜਾਣਾ ਪੱਕਾ ਅੱਜ ਜਾਂਦੀ ਸਾਰ।
ਇਹਦਾ ਭਾਵੇਂ ਬਿਆਨ ਲੈ ਲੈ ਮੁੰਡੇ ਦਾ, ਆਹ ਜਿਹੜਾ ਨਹੀਂ ਆਹ।
ਹਾਂ ਭਾਈ, ਹਾਂਜੀ ਭਾਣਜਾ ਜੀ, ਹੁਣ ਦੱਸੋ ਫੇਰ ਬਾਈ।
ਮੈਂ ਤਾਂ ਨਹੀਂ ਨਾ ਕੀਤੀ।
ਬਈ ਪਾਪਾ ਨੇ ਤਾਂ ਜ਼ੋਰ ਲਾਇਆ ਵੀ ਲੈ ਲਾ।
ਤੇ ਲੈ ਲੈ, ਮੈਂ ਤਾਂ ਹੁਣ ਵੀ ਕਹਿੰਦਾ ਸ਼ੋਰੂਮ 'ਚ ਖੜੇ ਆ।
ਹਾਂ।
ਤੇ ਲੈ ਲੈ ਫਿਰ।
ਵੀ ਇਹੀ ਨਹੀਂ ਮੰਨਿਆ, ਕਹਿੰਦਾ ਮੇਰੇ ਕੋਲ ਪਾਪਾ ਹੈਗੀਆਂ ਪੈਂਟਾਂ ਬਹੁਤ ਹੈਂ।
ਹੈਗੀ ਹੈ।
ਹਾਂ, ਫੇਰ ਠੀਕ ਆ। ਹੁਣ ਪਾਪਾ ਨੇ ਕਹਿ ਤਾ ਬਾਈ ਭਾਈ ਵੀ ਲੈਣੀ ਲੈ ਲੈ। ਹਾਂ।
ਤੇਰੀ ਮਰਜ਼ੀ ਹੈ।
ਹਾਂ, ਬਾਕੀ ਤੇਰੀ ਮਰਜ਼ੀ ਆ।
ਮਰਜ਼ੀ ਲੈ।
ਆਣੇ ਹੋਏ ਕਿੱਦਣ ਚੱਲੇ? ਉਹ ਦੇਖ ਲਓ ਜੇ ਦੇਖਣੀ, ਉਹ ਦੇਖ।
ਬਹੁਤ ਚ ਦਵਾ ਦੋਗੇ। ਲਓ ਜੀ, ਲੇਡੀਜ਼ ਆ ਫਰਾਕਾਂ ਆ ਗਈਆਂ ਅੰਦਰ, ਸੋਹਣੀਆਂ ਸੋਹਣੀਆਂ।
ਮੈਂ ਕੋਈ ਮਤਲਬ ਵੱਡੇ ਪੈਸੇ ਕਿ ਨਹੀਂ, ਦੁਬਾਰਾ ਫੇਰ ਜਾਣਾ ਅੰਦਰ ਨੂੰ ਲੰਟੇ ਨੂੰ।
ਨਾ, ਚੱਲੀਏ ਹੁਣ ਤਾਂ।
ਨਹੀਂ, ਮੈਂ ਤਾਂ
ਜਾਣ ਕੇ ਭਲਾਈ ਆ ਬਾਈ, ਮੈਂ ਮਹਿੰਗਾਈ ਬਹੁਤ।
ਚੱਲ ਮਹਿੰਗਾਈ ਕੇ ਤੇ ਫਿਰ ਬ੍ਰਾਂਡ ਵੀ ਹੈ।
ਹਾਂ, ਬ੍ਰਾਂਡ।
ਬ੍ਰਾਂਡ ਦਾ ਵੀ ਹੈਗਾ।
ਬਿਲਕੁਲ।
ਠੀਕ ਹੈ। ਉੱਦਾਂ ਜੇ ਅੰਦਰ ਠੰਡਾ ਠੰਡਾ ਨਜ਼ਾਰਾ ਲੈਣਾ ਥੋੜਾ ਤਾਂ ਫਿਰ ਪੈਸਾ ਤਾਂ ਲੱਗਦਾ ਹੀ ਹੈ, ਪੈਸਾ ਤਾਂ ਲੱਗਦਾ ਹੀ।
ਜਿਹੜੀ ਹੁਣ ਏਸੀ ਦੀ ਹਵਾ ਖਾਧੀ 2-3 ਘੰਟੇ, ਉਹਦਾ ਅਗਲੇ ਨੇ ਪੈਸਾ ਤਾਂ ਬਾਈ ਮੁੱਲ ਤਾਂ ਮੋੜਨਾ ਹੀ ਆ।
ਆਹੋ ਭਾਈ। ਮੋੜਨਾ ਹੀ ਹੈ ਭਾਈ। ਬਾਕੀ ਦਾ ਕੀ ਉਹ ਤਾਂ ਭਾਈ ਬਿਲਕੁਲ ਵੱਡੇ ਵੱਡੇ ਬ੍ਰਾਂਡ ਦਾ ਤਾਂ ਮੁੱਲ ਹੁੰਦਾ ਹੀ ਹੈ।
ਮੁੱਲ ਤਾਂ ਹੁੰਦਾ। ਇਹ ਚੀਜ਼ਾਂ ਇਹੋ ਜਿਹੀਆਂ ਜਿੰਨੀਆਂ ਮਰਜ਼ੀ ਘਸਾਈ ਜਾਓ, ਟੁੱਟਦੀਆਂ ਨਹੀਂ ਆ, ਸਿੱਟਣੀਆਂ ਹੀ ਪੈਂਦੀਆਂ।
ਨਾ, ਨਾ, ਨਾ। ਸਿੱਟਣੀਆਂ ਪੈਂਦੇ, ਚੱਲਦੇ ਇਦਾਂ ਹੀ ਆ।
ਹਾਂ।
ਇਹ ਗੱਲ ਹੈਗਾ। ਬਾਕੀ ਤੁਹਾਡੇ ਕੋਲ ਹੁਣੇ ਮੈਂ ਕੁਝ ਲਿਆ ਹੋਵੇ ਦੇਖੋ।
ਪ੍ਰਾਹੁਣਾ ਸਾਹਿਬ ਨੇ ਲਵਾ ਤਾਂ ਲਿਆ ਨਹੀਂ।
ਨਹੀਂ, ਨਹੀਂ, ਪ੍ਰਾਹੁਣਾ ਸਾਹਿਬ ਦੇ ਉਹਦਾ ਪੌਂਡ ਅੰਦਰ ਟੁੱਟ ਗਿਆ।
ਟੁੱਟ ਗਏ ਪੌਂਡ।
ਨਹੀਂ ਇੱਥੇ।
ਨਹੀਂ ਔਖਾ ਹੋ ਜਾਣਾ।
ਨਾਲਾ ਕਹਿੰਦਾ ਇਹ ਮੈਂ ਤਾਂ ਅੱਜ ਮੱਝ ਵੇਚੀ ਕਿ ਨਹੀਂ, ਤਾਂ ਹੀ ਤਾਂ ਹੈਗੇ ਚਾਰ ਪੈਸੇ ਅੱਜ ਖਰਚਦੇ ਆ। ਇਹ ਨਹੀਂ ਕਿਤੇ ਖਰਚਦਾ ਹੀ ਉਹ।
ਹਾਂ।
ਠੀਕ ਹੈ ਨਾ?
ਚਲੋ ਠੀਕ ਹੈ ਜੀ ਫਿਰ।